ਮੇਰਾ ਨਾਮ ਵਿਨੋਦ ਸਿੰਗਲਾ ਜੀ।
ਵਿਨੋਦ ਜੀ, ਕਿਵੇਂ ਤਿਆਰੀਆਂ ਚੱਲ ਰਹੀਆਂ ਨੇ ਇਹ ਜਿਹੜਾ 22 ਤਰੀਕ ਦਾ ਪ੍ਰੋਗਰਾਮ?
ਸ਼ਰਮਾ ਜੀ, ਤੁਹਾਨੂੰ ਪਤਾ ਹੀ ਹੈ ਕਿ 22 ਜਨਵਰੀ ਦੇ ਉਤਸਵ ਦੇ ਸੰਬੰਧ ਦੇ ਵਿੱਚ ਸਾਰੇ ਦੇਸ਼ ਹੀ ਨਹੀਂ ਬਲਕਿ ਦੁਨੀਆ ਦੇ ਲਗਭਗ 50 ਮੁਲਕਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਦਾ ਮਾਹੌਲ ਹੈ। ਇਸ ਦੇ ਨਿਮਿਤ ਜਿਹੜੀ ਸਾਡੀ ਸੰਸਥਾ ਹੈ ਸ਼੍ਰੀ ਸਨਾਤਨ ਧਰਮ ਉਤਸਵ ਐਂਡ ਵੈਲਫੇਅਰ ਕਮੇਟੀ ਯੂਥ, ਉਸ ਵੱਲੋਂ ਸ਼੍ਰੀ ਰਾਮ ਮਹਾਜੱਗ ਦਾ ਆਯੋਜਨ ਲਹਿਰਾ ਗਾਗਾ ਦੇ ਵਿੱਚ ਕੀਤਾ ਜਾ ਰਿਹਾ ਹੈ।
ਜਿਹੜੀਆਂ ਇਹ ਤਿਆਰੀਆਂ ਚੱਲ ਰਹੀਆਂ ਨੇ, ਇਹਦੇ ਵਿੱਚ ਕੀ ਕੀ ਵਿਸ਼ੇਸ਼ ਹੈ ਜੀ? ਕੀ ਕੀ ਨਵਾਂ ਦੇਖਣ ਨੂੰ ਮਿਲੂਗਾ? ਜਿਵੇਂ ਕੋਈ ਪ੍ਰੋਗਰਾਮ ਲਾਈਵ ਜਾਂ ਕੋਈ ਕਿੰਨੇ ਤੋਂ ਕਿੰਨੇ ਜਾਂ ਕੋਈ ਝੰਡੇ ਯਾਤਰਾ, ਕਿਵੇਂ ਕੀ ਕੀ?
ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਸਾਡੀ ਸੰਸਥਾ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਝੰਡੀਆਂ ਲਗਾਈਆਂ ਜਾ ਰਹੀਆਂ ਨੇ। ਇਸ ਤੋਂ ਬਾਅਦ ਅਸੀਂ ਹਰ ਘਰ ਦੇ ਵਿੱਚ ਬਿਨਾਂ ਕਿਸੇ ਕੋਸਟ ਲਏ ਝੰਡਾ ਵਿਤਰਨ ਕਰਾਂਗੇ ਤਾਂ ਜੋ ਲੋਕ ਆਪਣੇ ਘਰਾਂ ਦੇ ਉੱਪਰ ਝੰਡਾ ਲਗਾ ਸਕਣ। 22 ਤਾਰੀਖ ਨੂੰ ਸਵੇਰ 8 ਵਜੇ ਸ੍ਰੀ ਸਨਾਤਨ ਧਰਮ ਉਤਸਵ ਕਮੇਟੀ ਵੱਲੋਂ ਰਾਮ ਮਹਾਜੱਗ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਗੋਪਾਲ ਸ਼ਾਸਤਰੀ ਜੀ 8 ਵਜੇ ਇਹ ਜੱਗ ਹੈ ਜਿਹੜਾ ਸ਼ੁਰੂ ਹੋ ਜਾਵੇਗਾ। ਉਸ ਦੇ ਵਿੱਚ ਸਮੱਗਰੀ ਦੀ ਵਿਵਸਥਾ ਵੀ ਸੰਸਥਾ ਵੱਲੋਂ ਕੀਤੀ ਗਈ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਆ ਕਿ ਉਸ ਜੱਗ ਦੇ ਵਿੱਚ ਜ਼ਰੂਰ ਆਹੁਤੀ ਪਾਉਣ।
ਇਹ ਪ੍ਰੋਗਰਾਮ ਕਿੱਥੇ ਕਿੱਥੇ ਨੇ ਜੀ, ਇਹ ਜਿਹੜੇ ਪ੍ਰੋਗਰਾਮ ਚੱਲ ਰਹੇ ਨੇ ਲਗਾਤਾਰ ਸ਼ਹਿਰ ਦੇ ਵਿੱਚ?
ਸ਼ਹਿਰ ਦੇ ਵਿੱਚ ਮੈਨੂੰ ਲੱਗਦਾ ਕੋਈ ਅਜਿਹੀ ਸੰਸਥਾ ਨਹੀਂ, ਕੋਈ ਅਜਿਹਾ ਧਾਰਮਿਕ ਅਦਾਰਾ ਨਹੀਂ ਜਿਹੜਾ ਕਿ ਪ੍ਰੋਗਰਾਮ ਨਾ ਕਰ ਰਿਹਾ ਹੋਵੇ।
ਜਿਹੜੀ ਝੰਡਾ ਯਾਤਰਾ ਚੱਲੂਗੀ, ਕਿੱਥੋਂ ਤੋਂ ਕਿੱਥੇ ਚੱਲੂਗੀ?
ਝੰਡਾ ਯਾਤਰਾ ਕੱਲ੍ਹ ਨੂੰ ਕਾਲੀ ਮਾਤਾ ਮੰਦਿਰ ਤੋਂ ਚੱਲਣੀ ਹੈ ਜੀ, ਸਮਾਧੀ ਤੱਕ ਇਹ ਜਾਊਗੀ।
ਕਿੰਨੇ ਵਜੇ ਦਾ ਟਾਈਮ ਰੱਖਿਆ?
10 ਵਜੇ ਦਾ ਇਹਦਾ ਟਾਈਮ ਹੈ ਜੀ।
ਜੈ ਸ਼੍ਰੀ ਰਾਮ ਜੀ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜਾ ਇਹ ਬਹੁਤ ਖੁਸ਼ੀ ਦਾ ਮਾਹੌਲ ਹੈਗਾ, ਸਾਰੇ ਪਾਸੇ ਖੁਸ਼ੀ ਖੁਸ਼ੀ ਨਜ਼ਰ ਆ ਰਹੀ, ਕੀ ਕਹਿਣਾ?
ਬਹੁਤ ਉਤਸ਼ਾਹ ਦਾ ਮਾਹੌਲ ਹੈ ਜੀ। ਕੁਛ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਦੀਵਾਲੀ ਦੀਆਂ ਤਿਆਰੀਆਂ ਚੱਲ ਰਹੀਆਂ ਹੁੰਦੀਆਂ ਦੀਵਾਲੀ ਤੋਂ ਪਹਿਲਾਂ। ਅਸੀਂ ਇਸ ਕਾਰਜਕ੍ਰਮ ਦਾ ਨਾਮ ਰੱਖਿਆ ਜੀ ਅਭਿਨੰਦਨ ਮਹੋਤਸਵ। ਅਸੀਂ ਭਗਵਾਨ ਸ਼੍ਰੀ ਰਾਮ ਦਾ ਅਭਿਨੰਦਨ ਕਰ ਰਹੇ ਹਾਂ। ਉਹ ਮਹਿਲਾਂ ਵਿੱਚ ਵਿਰਾਜਮਾਨ ਹੋ ਰਹੇ ਨੇ 500 ਸਾਲ ਤੰਬੂ ਵਿੱਚ ਆਪਣਾ ਟਾਈਮ ਗੁਜ਼ਾਰ ਕੇ। ਇਹ ਸਾਡੇ ਜਨਮ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਕਿ ਅਸੀਂ ਆਪਣੇ ਜੀਉਂਦੇ ਜੀ ਰਾਮ ਮੰਦਿਰ ਦਾ ਨਿਰਮਾਣ ਦੇਖ ਰਹੇ ਹਾਂ। ਇਸ ਖੁਸ਼ੀ ਦੇ ਵਿੱਚ ਅਸੀਂ ਪਹਿਲਾਂ ਯੱਗ ਰੱਖਿਆ, 8 ਤੋਂ 10 ਯੱਗ ਹੈ ਜੀ। ਸਾਰੀ ਮੰਡੀ ਆਮੰਤਰਿਤ ਹੈ ਜੀ। ਸਾਰਾ ਇੰਤਜ਼ਾਮ ਸੰਸਥਾ ਵੱਲੋਂ ਕੀਤਾ ਗਿਆ ਹੈ। ਫਿਰ ਉਸ ਤੋਂ ਬਾਅਦ ਲਾਈਵ LED ਵਾਲ ਲਗਾਈ ਗਈ ਹੈ, ਜਿਸ ਦੇ ਉੱਪਰ ਪ੍ਰੋਗਰਾਮ 10 11 ਤੋਂ 1 ਦਿਖਾਇਆ ਜਾਏਗਾ ਤੇ ਨਾਲ ਹੀ ਆਪਣੇ ਗੋਪਾਲ ਕ੍ਰਿਸ਼ਨ ਸ਼ਾਸਤਰੀ ਜੀ ਭਗਵਾਨ ਸ਼੍ਰੀ ਰਾਮ ਦਾ ਗੁਣਗਾਨ ਕਰਨਗੇ ਜੀ 2 ਵਜੇ ਤੱਕ। ਫਿਰ ਪੂਰਨ ਆਹੁਤੀ ਹੋਏਗੀ ਜੀ। ਜੈ ਸ਼੍ਰੀ ਰਾਮ। ਨਾਲ ਲੰਗਰ ਚੱਲੇਗਾ ਜੀ ਅਟੂਟ। ਸਾਰੇ ਭਗਤਾਂ ਨੂੰ ਪ੍ਰੇਮ ਸਹਿਤ ਬੇਨਤੀ ਹੈ ਕਿ ਜੀ ਸਾਰੇ ਮੈਂਬਰ, ਸਾਰੀ ਸੰਸਥਾਵਾਂ ਦੇ ਤੇ ਸਾਰੇ ਸ਼ਹਿਰ ਨਿਵਾਸੀ ਜ਼ਰੂਰ ਪਹੁੰਚਣ। ਜੈ ਸ਼੍ਰੀ ਰਾਮ।
ਅੱਜ ਦੀ ਜਿਹੜੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕਿੱਥੇ ਤੱਕ?
ਅੱਜ ਦੀ ਜਿਹੜੀਆਂ ਤਿਆਰੀਆਂ ਨੇ, ਕਿੱਥੇ ਤੱਕ ਕੀਤੀਆਂ ਜਾ ਰਹੀਆਂ ਨੇ?
ਜੈ ਸ਼੍ਰੀ ਰਾਮ। ਸਾਰੇ ਸ਼ਹਿਰ ਦੇ ਵਿੱਚ ਹੀ ਖੁਸ਼ੀ ਦਾ ਮਾਹੌਲ ਹੈਗਾ, ਹਿੰਦੂ ਜਾਗਿਆ ਹੈਗਾ। ਮੰਦਿਰ ਬਹੁਤ ਬਣਦੇ ਨੇ, ਪਰ ਇੱਕ ਵਿਸ਼ੇਸ਼ ਮੰਦਿਰ ਹੈ ਜਿਹੜਾ ਰਾਮ ਦੇ ਨਾਲ ਨਾਲ ਨਹੀਂ, ਹਿੰਦੂਆਂ ਨੂੰ ਜਗਾਉਣ ਵਾਸਤੇ ਉਹਨੂੰ ਇੱਕ ਵਿਸ਼ੇਸ਼ ਉਤਸ਼ਾਹ ਹੈ, ਵਿਸ਼ੇਸ਼ ਅਗਨੀ ਹੈ ਹਿੰਦੂ ਦੇ ਵਿੱਚ। ਜਾਤ ਪਾਤ ਜਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਰੇ ਹਿੰਦੂ ਇਸ ਮੰਦਿਰ ਵਾਸਤੇ ਨਹੀਂ, ਇੱਕ ਹਿੰਦੂ ਧਰਮ ਨੂੰ ਇਕੱਠਾ ਕਰਨ ਵਾਸਤੇ, ਜਗਾਉਣ ਵਾਸਤੇ ਇਹ ਉਤਸ਼ਾਹ ਹੋ ਰਿਹਾ ਹੈਗਾ। ਸਾਰੇ ਹੀ ਨੌਜਵਾਨ ਦੇਖੋ ਇੱਕ ਬੋਲ ਦੇ ਉੱਪਰ ਆਪਣੀਆਂ ਦੁਕਾਨਾਂ ਛੱਡ ਕੇ, ਬੇਸ਼ੱਕ ਡਾਕਟਰ ਨੇ ਪੇਸ਼ੈਂਟਾਂ ਨੂੰ ਵੀ ਛੱਡ ਕੇ, ਜਦ ਕਿ ਇਹ ਹੱਕ ਨਹੀਂ ਬਣਦਾ, ਪਰ ਉਹ ਵੀ ਛੱਡ ਕੇ ਦੇਖੋ ਇਸ ਕੰਮ ਦੇ ਵਿੱਚ ਸਾਰੇ ਹੀ ਇਸ ਤਰ੍ਹਾਂ ਕਹਿੰਦੇ ਨੇ ਪਾਗਲ ਹੋਏ ਫਿਰਦੇ ਨੇਗੇ। ਇਹ ਵੀ ਕਦੇ ਕਦੇ ਮੌਕਾ ਹੁੰਦਾ ਹੈਗਾ। ਕਿਹੜੀ ਕਿਹੜੀ ਆਪਾਂ ਕੰਮ ਨੂੰ ਕਹੀਏ ਵੀ ਕਰ ਨਹੀਂ ਰਿਹਾ, ਸਾਰੇ ਹਿੰਦੂ ਵੱਧ ਤੋਂ ਵੱਧ ਚੜ੍ਹ ਕੇ ਇਹ ਕੰਮ ਕਰ ਰਹੇ ਨੇ। ਸਾਰੇ ਹੀ ਯੂਥ ਤੁਸੀਂ ਦੇਖਦੇ ਹੋ, ਰਾਤ ਨੂੰ 2-2 ਵਜੇ ਤੱਕ ਲਾਈਟਾਂ ਪਾਉਣ ਦਾ ਕੰਮ ਹੋਵੇ, ਝੰਡੀਆਂ ਲਗਾਉਣ ਦਾ ਕੰਮ ਹੋਵੇ, ਆਪ ਲੱਗ ਕੇ, ਆਪ ਪੌੜੀਆਂ ਫੜ ਫੜ ਕੇ ਆਪ ਲੱਗ ਰਹੇ ਨੇ। ਸੋ ਸਾਰਿਆਂ ਨੂੰ, ਜਿਹੜੇ ਵੀ ਜਿੱਥੇ ਵੀ ਹਿੰਦੂ ਬੈਠਾ ਹੈ, ਉਸ ਨੂੰ ਸਾਰਿਆਂ ਨੂੰ ਇਹ ਆਪਣੇ ਅੰਦਰ ਇੱਕ ਹੈ ਵੀ ਮੈਂ ਵੀ ਨਾਲ ਲੱਗਾ, ਮੈਨੂੰ ਮਾੜਾ ਜਿਹਾ ਤਾਂ ਕਹੋ ਵੀ ਮੈਂ ਕੀ ਕੰਮ ਕਰਨਾ, ਉਹ ਨਾਲ ਹੀ ਤੁਰ ਪੈਂਦਾ। ਸ਼ਰਮਾ ਜੀ, ਕੱਲ੍ਹ ਨੂੰ ਜਿਹੜਾ ਪ੍ਰੋਗਰਾਮ ਹੈ ਉਹ ਤਾਂ ਪਹਿਲਾਂ ਹੀ ਸ਼ੁਰੂ ਹੋ ਚੁੱਕਿਆ ਹੈਗਾ। ਸੋਮਵਾਰ ਨੂੰ ਜਿਹੜਾ ਵਿਸ਼ੇਸ਼ ਪ੍ਰੋਗਰਾਮ ਹੈਗਾ ਉਹ ਸਨਾਤਨ ਧਰਮ ਮੰਦਿਰ ਦੇ ਕੋਲ ਹੀ ਹੈ, ਜਿਹਦੇ ਵਿੱਚ ਸਵੇਰ ਤੋਂ 8 ਵਜੇ ਤੋਂ ਹੀ ਸ਼ੁਰੂ ਹੋ ਜਾਣਾ ਹੈਗਾ ਹਵਨ ਦਾ, ਨਾਲ ਨਾਲ ਲੰਗਰ ਦਾ ਚੱਲਣਾ ਹੈ। LCD ਦਾ ਸਿੱਧਾ ਪ੍ਰਸਾਰਣ 11 ਵਜੇ ਤੋਂ ਲਾ ਕੇ ਚੱਲੇਗਾ ਤੇ ਉਦੋਂ ਬਾਅਦ ਭਜਨ ਸੰਧਿਆ ਸ਼ਾਸਤਰੀ ਜੀ ਕਰਨਗੇ। ਤੋ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਵੀ ਜਿੱਥੇ ਵੀ ਸੁਣਦੇ ਨੇਗੇ ਲਹਿਰੇ ਦੇ ਨਿਵਾਸੀ, ਤਾਂ ਜ਼ਰੂਰ ਜ਼ਰੂਰ ਤੋਂ ਜ਼ਰੂਰ ਪਹੁੰਚੋ ਜੀ। ਜੈ ਸ਼੍ਰੀ ਰਾਮ।
ਡਾਕਟਰ ਸਾਹਿਬ, ਜਿਹੜੀਆਂ ਅੱਜ ਦੀਆਂ ਇਹ ਤਿਆਰੀਆਂ ਕਰਦੇ ਆ ਰਹੇ ਹੋ, ਕੀ ਤਿਆਰੀ ਚੱਲ ਰਹੀ ਹੈ ਤੁਹਾਡੇ ਵੱਲੋਂ?
ਇਹਦੇ ਵਿੱਚ ਹੀ ਅਸੀਂ ਸਾਰੇ ਸ਼ਹਿਰ ਨੂੰ ਸਜਾਵਟ ਕਰ ਰਹੇ ਹਾਂ ਸਾਰੇ ਸ਼ਹਿਰ ਦੀ, ਤੇ ਸਭ ਨੂੰ ਸੱਦਾ ਪੱਤਰ ਦੇ ਰਹੇ ਜੀ। ਨੰਬਰ 3 ਤੇ ਵੀ ਜੋ ਵੀ ਪ੍ਰੋਗਰਾਮ ਆ ਉਹਦੇ ਵਿੱਚ ਸਭ ਨੂੰ ਆਉਣ ਲਈ ਨਿਊ ਦਾ ਪੱਤਰ ਦਿੰਦੇ ਜਾ ਰਹੇ ਜੀ, ਵੀ ਆਪਣਾ 22 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ ਜੀ। ਉੱਥੇ ਭਜਨ ਸੰਧਿਆ ਵਗੈਰਾ ਵੀ ਹੋਊਗੀ, ਸਾਰਾ A to Z programme ਰੱਖਿਆ ਹੋਇਆ, ਲੰਗਰ ਦਾ ਪ੍ਰੋਗਰਾਮ ਰੱਖਿਆ ਹੋਇਆ ਜੀ। ਤੇ ਜੋ ਆਪਣਾ ਉੱਥੇ ਅਯੋਧਿਆ ਜੀ ਚ ਪ੍ਰੋਗਰਾਮ ਹੋਵੇਗਾ ਉਹ ਲਾਈਵ ਟੈਲੀਕਾਸਟ ਹੋਵੇਗਾ। ਉੱਥੇ ਆਪਾਂ ਬੈਠ ਕੇ ਉਸ ਪ੍ਰੋਗਰਾਮ ਦਾ ਵਧੀਆ ਬੱਬਾ ਆਨੰਦ ਮਾਣ ਸਕਦੇ।